ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰਐਸਐਸ ਨੂੰ ਬੜੀ ਵੱਡੀ ਚੁਣੌਤੀ। ਆਰਐਸਐਸ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਹੋਰ ਸਿੱਖ ਵਿਰੋਧੀ ਤਾਕਤਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਾਡੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਇਸ ਤਰ੍ਹਾਂ ਕਰਕੇ ਨਾ ਅਣਗੌਲਿਆ ਕੀਤਾ ਜਾਏ ਤੇ ਨਾ ਉਹਨਾਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਇਸ ਤਰ੍ਹਾਂ ਰੰਗਤ ਦਿੱਤੀ ਜਾਏ ਜਿਵੇਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲੀ ਗੱਲ, ਉਹ ਰੰਗਤ ਕਿਵੇਂ ਦਿੱਤੀ ਜਾ ਰਹੀ ਹੈ? ਇਹ ਇੱਕ ਕਰੈਕਟਰ ਨੂੰ ਲੈ ਕੇ ਆਏ ਨੇ, ਉਹਦਾ ਨਾਂ ਹੈ ਬਾਬਾ ਖੁਸ਼ਹਾਲ ਸਿੰਘ ਦਹੀਆ।
कि हरियाणा की माटी से उठा एक सच्चा सपूत खुशहाल सिंह दहिया, उस शीश को सुरक्षित रूप से वो अनंतपुर पहुंचाने के लिए अपना सिर तक कुर्बान कर गया। ऐसे हमारे खुशहाल सिंह दहिया जी थे।
ਜਿਹੜਾ ਸੋਨੀਪਤ ਦੇ ਇਲਾਕੇ 'ਚ ਹੋਇਆ, ਉਹਨੇ ਇਹ ਕਿਹਾ, ਇਹਨਾਂ ਨੇ ਪ੍ਰਚਾਰਨਾ ਸ਼ੁਰੂ ਕੀਤਾ ਹੋਇਆ ਕਾਫੀ ਟਾਈਮ ਤੋਂ ਕਿ ਉਹਦੇ ਉਹਨੇ ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਆ ਰਹੇ ਸਨ ਤੇ ਮੁਗਲ ਫੌਜਾਂ ਉਹਨਾਂ ਦੇ ਪਿੱਛੇ ਸਨ ਤੇ ਖੁਸ਼ਹਾਲ ਸਿੰਘ ਦਹੀਆ ਨੇ ਆਪਣਾ ਸਿਰ ਵੱਢ ਕੇ ਉੱਥੇ ਰੱਖਤਾ ਤੇ ਭਾਈ ਜੈਤਾ ਜੀ ਨੂੰ ਅੱਗੇ ਜਾਣ ਦਿੱਤਾ। ਇਹ ਹਿਸਟਰੀ ਪ੍ਰਮੋਟ ਕੀਤੀ ਜਾ ਰਹੀ ਹੈ ਪਿਛਲੇ ਕਈ ਸਾਲਾਂ ਤੋਂ। ਕਿਵੇਂ ਕੀਤੀ ਜਾ ਰਹੀ ਹੈ ਤੇ ਮੈਂ ਬਾਅਦ ਚ ਵੀਡੀਓ ਪਾਉਂਗਾ, ਪਰ ਇਹ ਹਿਸਟਰੀ ਬਿਲਕੁਲ ਝੂਠੀ ਹੈ, ਝੂਠ ਤੇ ਆਧਾਰਿਤ ਹੈ। ਕੋਈ ਇਤਿਹਾਸਿਕ ਸੋਮਾ, ਕੋਈ ਇਤਿਹਾਸਿਕ ਸਰੋਤ ਇਹ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਉੱਥੇ ਕਿਸੇ ਨੇ ਇਸ ਤਰ੍ਹਾਂ ਆਪਣੀ ਜਿਹੜਾ ਸਿਰ ਵੱਢਿਆ, ਗੁਰੂ ਵਾਸਤੇ ਸ਼ਹਾਦਤ ਦਿੱਤੀ। ਬਿਲਕੁਲ ਝੂਠੀ ਗੱਲ ਆ। ਨਾ ਤੇ ਇਹਨੂੰ ਕੋਈ ਹਿਸਟੋਰੀਅਨ ਦੱਸ ਰਿਹਾ, ਨਾ ਪ੍ਰਿੰਸੀਪਲ ਸਤਬੀਰ ਸਿੰਘ ਦੱਸ ਰਹੇ ਨੇ, ਨਾ ਡਾਕਟਰ ਹਰਜਿੰਦਰ ਸਿੰਘ ਦਲਗੀਰ ਦੱਸ ਰਹੇ ਨੇ, ਨਾ ਹੋਰ ਰਾਈਟਰਸ ਦੱਸ ਰਹੇ ਨੇ, ਨਾ ਸਾਡਾ ਪ੍ਰਾਚੀਨ ਪੰਥ ਪ੍ਰਕਾਸ਼ ਦੱਸ ਰਿਹਾ, ਨਾ ਕਵੀ ਸੰਤੋਖ ਸਿੰਘ ਦੱਸ ਰਿਹਾ। ਕੋਈ ਐਸਾ ਹਿਸਟਰੀ ਨਹੀਂ, ਈਵਨ ਭੱਟ ਵਈਆਂ 'ਚ ਵੀ ਇਹਦਾ ਜ਼ਿਕਰ ਨਹੀਂ ਆਉਂਦਾ, ਲੇਕਿਨ ਇਹਨੂੰ ਪ੍ਰਚਾਰਿਆ ਜਾ ਰਿਹਾ ਤੇ ਸਾਡੇ ਸਾਰੇ ਲੀਡਰ ਵਿਚਾਰੇ ਐ ਸੁੱਤੇ ਪਏ ਨੇ, ਉਹਨਾਂ ਨੂੰ ਪਤਾ ਹੀ ਕੁਛ ਨਹੀਂ ਕੀ ਹੋ ਰਿਹਾ। ਹੁਣ ਸੁਣੋ, ਜਦੋਂ ਹਿਸਟਰੀ ਪ੍ਰਚਾਰੀ ਜਾਏਗੀ, ਇੱਕ ਇਹਦਾ ਬੜਾ ਵੱਡਾ ਸਾਈਡ ਇਫੈਕਟ ਆਉਣਾ, ਔਰ ਉਹ ਇਹ ਆਉਣਾ ਕਿ ਦੇਖੋ, ਜੇ ਤੁਹਾਡੇ ਗੁਰੂ ਨੇ ਸਾਡੇ ਵਾਸਤੇ ਕੁਰਬਾਨੀ ਕੀਤੀ ਤੇ ਸਾਡੇ ਵੀ ਫਲਾਂ ਬੰਦੇ ਨੇ ਤੁਹਾਡੇ ਗੁਰੂ ਵਾਸਤੇ ਕੁਰਬਾਨੀ ਕੀਤੀ ਹੈ। ਇਹ ਬਹੁਤ ਵੱਡਾ ਇੱਕ ਬੜੀ ਵੱਡੀ ਯੋਜਨਾਬੱਧ ਤਰੀਕੇ ਨਾਲ ਕੰਮ ਕੀਤਾ ਗਿਆ ਇਹਦੇ ਤੇ, ਜਿੱਥੇ ਹੁਣ ਬਾਬਾ ਖੁਸ਼ਹਾਲ ਸਿੰਘ ਦਹੀਆ ਤੇ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ ਔਰ ਇਹਦੇ ਨਾਲ ਨਾਲ ਇਹਦੇ ਤੇ ਸੈਮੀਨਾਰ ਹੋਏ, ਇਹਦੇ ਤੇ ਬੜਾ ਵੱਡਾ ਪ੍ਰੋਗਰਾਮ ਹਰਿਆਣਾ ਸਰਕਾਰ ਨੇ ਸੋਨੀਪਤ ਦੀ ਧਰਤੀ ਤੇ ਕੀਤਾ, ਪਰ ਸਾਡਾ ਕੋਈ ਲੀਡਰ ਨਹੀਂ ਬੋਲਿਆ, ਕਿਸੇ ਲੀਡਰ 'ਚ ਹਿੰਮਤ ਨਹੀਂ ਸੀ। ਮੈਨੂੰ ਲੱਗਦਾ ਡਾਕਟਰ ਨੇ ਸ਼ਾਇਦ ਇਹਨਾਂ ਦੇ ਬੁੱਲ੍ਹਾਂ ਦਾ ਆਪਰੇਸ਼ਨ ਕਰਤਾ ਵੀ ਕੂਏ ਹੀ ਨਹੀਂ, ਬੋਲੇ ਹੀ ਨਹੀਂ ਵਿਚਾਰੇ। ਚਲੋ ਖੈਰ, ਇਹ ਸਾਡੇ ਤੇ ਬਹੁਤ ਵੱਡਾ ਮਾਰੂ ਹਮਲਾ ਹੈ। ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਨਾਨਕ ਸੱਚੇ ਪਾਤਸ਼ਾਹ ਦੀ ਕੁਰਬਾਨੀ ਨੂੰ ਛੋਟਾ ਕਰਨ ਵਾਸਤੇ ਇਹੋ ਜਿਹਾ ਕੰਮ ਕੀਤਾ ਗਿਆ।
ਹੁਣ ਦੂਸਰੀ ਗੱਲ, ਸਾਡਾ ਕੋਈ ਜਾਟਾਂ ਨਾਲ ਵਿਰੋਧ ਨਹੀਂ, ਜਾਟ ਸਾਡੇ ਭਰਾ ਨੇ, ਉਹ ਕਿਵੇਂ ਸਿੱਖੀ ਨਾਲ ਜੁੜੇ ਨੇ ਉਹਦੇ ਤੇ ਇੱਕ ਵੱਖਰੀ ਵੀਡੀਓ ਮੈਂ ਪਾਵਾਂਗਾ। ਦੂਸਰੀ ਗੱਲ, ਹਰਿਆਣਾ ਸਰਕਾਰ ਨੇ ਜਦੋਂ ਚਾਰ ਯਾਤਰਾਵਾਂ ਸ਼ੁਰੂ ਕੀਤੀਆਂ, ਉਸ ਯਾਤਰਾ ਜਦੋਂ ਇਹ ਸਿਰਸੇ ਵਾਲੀ ਯਾਤਰਾ ਸ਼ੁਰੂ ਕੀਤੀ, ਉਦੋਂ ਇੱਕ ਕਿਤਾਬ ਨੂੰ ਪਬਲਿਸ਼ ਕੀਤਾ ਗਿਆ ਗਵਰਨਮੈਂਟ ਆਫ ਹਰਿਆਣਾ ਵੱਲੋਂ। ਉਹਦੇ ਤੇ ਵੀ ਮੈਨੂੰ ਖਦਸ਼ਾ ਹੈ ਕਿ ਉਹਦੇ ਤੇ ਬਹੁਤ ਕੁਝ ਇਤਿਹਾਸਕ ਸਰੋਤ ਨੇ ਜਿਹੜੇ ਉਹ ਗਲਤ ਤਰੀਕੇ ਨਾਲ ਪੇਸ਼ ਕੀਤੇ ਹੋ ਸਕਦੇ ਨੇ, ਐਸਾ ਮੇਰੇ ਕੋਲ ਜਾਣਕਾਰੀ ਹੈ, ਪਰ ਮੇਰੇ ਕੋਲ ਅਜੇ ਕਿਤਾਬ ਨਹੀਂ ਪਹੁੰਚੀ। ਜਦੋਂ ਇਹ ਕਿਤਾਬ ਮੇਰੇ ਕੋਲ ਪਹੁੰਚ ਗਈ, ਅਸੀਂ ਇਹਦਾ ਵੀ ਮੁਲਾਂਕਣ ਕਰਾਂਗੇ। ਇੱਕ ਮੈਂ ਬੇਨਤੀ ਕਰ ਦਿਆਂ, ਕੀਰਤਨ ਦਰਬਾਰ ਕਰਾਉਣੇ ਬੜੇ ਸੌਖੇ ਨੇ, ਨਗਰ ਕੀਰਤਨ ਕਰਨ ਕੱਢਣੇ ਬੜੇ ਸੌਖੇ ਨੇ, ਕਿਉਂਕਿ ਉਹਦੇ 'ਚ ਕਰਨਾ ਕੀ ਹੈ, ਇੱਕ ਸਟਾਲ ਲਾਉਣਾ ਹੈ ਤੇ ਜਦੋਂ ਕੋਈ ਨਗਰ ਕੀਰਤਨ ਲੰਘੇਗਾ ਉੱਥੇ ਫੁੱਲਾਂ ਦੀ ਵਰਖਾ ਕਰਨੀ, ਸਰੋਪੇ ਪਾਉਣੇ ਨੇ ਤੇ ਪਵਾਉਣੇ ਨੇ, ਇੰਨਾ ਕੰਮ ਹੈ। ਕੀਰਤਨ ਦਰਬਾਰ 'ਚ ਕੀ ਹੁੰਦਾ ਜੀ, ਰਾਗੀ ਢਾਡੀ ਸੱਦਣੇ ਨੇ, ਫੇਮਸ ਰਾਗੀ ਰਾਗੀ ਢਾਡੀ ਪ੍ਰਚਾਰਕ ਸੱਦ ਲਓ, ਸੰਗਤ ਆਪੇ ਇਕੱਠੀ ਹੋ ਜਾਂਦੀ ਹੈ ਤੇ ਉਹ ਫਿਰ ਲੰਗਰ ਵਧੀਆ ਲਾ ਦਿਓ ਤੇ ਲੰਗਰ ਛਕ ਕੇ ਲੋਕ ਘਰਾਂ ਨੂੰ ਚਲੇ ਜਾਂਦੇ ਨੇ, ਭੁੱਲ ਜਾਂਦੇ ਨੇ। ਪਰ ਜਦੋਂ ਟਕਰਾਣਾ ਪੈਂਦਾ ਨਾ, ਜਦੋਂ ਤੁਸੀਂ ਸਰਕਾਰ ਨਾਲ ਟਕਰਾਣਾ, ਉਹਦੇ ਤੇ ਮਿਹਨਤ ਲੱਗਣੀ ਹੈ, ਉਹਦੇ ਤੇ ਬੜੀ ਹਿੰਮਤ ਚਾਹੀਦੀ ਹੈ, ਬੜੀ ਦਲੇਰੀ ਚਾਹੀਦੀ ਹੈ। ਦੂਸਰੀ ਗੱਲ, ਬੜੀ ਸਟੱਡੀ ਦੀ ਲੋੜ ਹੈ, ਉਹ ਤੇ ਬੜੀ ਮਿਹਨਤ ਦੀ ਲੋੜ ਹੈ ਵੀਰੋ, ਉਹ ਕਰਨੀ ਹਰ ਇੱਕ ਦਾ ਵੱਸ ਦੀ ਗੱਲ ਨਹੀਂ। ਸੋ ਹਰਿਆਣਾ ਕਮੇਟੀ ਨੂੰ ਮੇਰੀ ਬੇਨਤੀ ਹੈ, ਜੇ ਕਦੀ ਮੋਦੀ ਸਾਹਿਬ ਪੱਚੀ ਨੂੰ ਆ ਰਹੇ ਨੇ ਤੇ ਉਹ ਵੀ ਇਸ ਖੁਸ਼ਹਾਲ ਸਿੰਘ ਦਹੀਆ ਦੀ ਹਿਸਟਰੀ ਨੂੰ ਪ੍ਰਮੋਟ ਕਰ ਗਏ ਤੇ ਫਿਰ ਅਸੀਂ ਤੁਹਾਨੂੰ ਕਦੀ ਮਾਫ ਨਹੀਂ ਕਰਾਂਗੇ, ਯਾਦ ਰੱਖ ਲਿਆ ਜੇ। ਉਹ ਐਵੀਡੈਂਸ ਬਣ ਜਾਣੀ ਤੇ ਇਹੀ ਆਰਐਸਐਸ ਚਾਹੁੰਦੀ ਹੈ, ਇਹੀ ਸਿੱਖ ਵਿਰੋਧੀ ਤਾਕਤਾਂ ਚਾਹੁੰਦੀਆਂ ਨੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਆ ਜੇ। ਇਹ ਪੂਰੀ ਹਿਸਟਰੀ ਨੂੰ ਮੁਲਾਂਕਣ ਕਰਕੇ ਤੁਹਾਡੇ ਅੱਗੇ ਪੇਸ਼ ਕਰਾਂਗਾ, ਪਰ ਪਹਿਲਾਂ ਅਵੇਅਰ ਕਰਨਾ ਜ਼ਰੂਰੀ ਸੀ। ਇਸ ਕਰਕੇ ਅਸੀਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਤੁਹਾਡੇ ਇਸ ਤੁਹਾਡੇ ਸਾਹਮਣੇ ਮੈਂ ਚੈਲੰਜ ਦੇ ਕੇ ਕਹਿਣਾ ਕਿ ਖੁਸ਼ਹਾਲ ਸਿੰਘ ਦਹੀਆ ਨਾਂ ਦਾ ਕੋਈ ਕਰੈਕਟਰ ਨਹੀਂ ਹੋਇਆ। ਅੱਜ ਅਸੀਂ ਇਸ ਪਲੇਟਫਾਰਮ ਤੋਂ ਉਹਨੂੰ ਮੁਕੰਮਲ ਤੌਰ ਤੇ ਰੱਦ ਕਰਦੇ ਹਾਂ। ਇਹੋ ਜਿਹੀ ਕੋਈ ਗੱਲ ਨਹੀਂ, ਅਗਰ ਹੁੰਦੀ ਤੇ ਭਾਈ ਜੈਤਾ ਜੀ ਖੁਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੱਸਦੇ ਵੀ ਫਲਾਂ ਬੰਦੇ ਨੇ ਵੀ ਗੁਰੂ ਸਾਹਿਬ ਵਾਸਤੇ ਸ਼ਹਾਦਤ ਦਿੱਤੀ ਹੈ, ਮੈਂ ਫਲਾਂ ਫਲਾਂ ਜਗ੍ਹਾ ਰੁਕਿਆ, ਜਿੱਥੇ ਜਿੱਥੇ ਉਹ ਰੁਕੇ ਉਹਨਾਂ ਦਾ ਪੂਰਾ ਇਤਿਹਾਸਕ ਵੇਰਵਾ ਮੌਜੂਦ ਹੈ। ਪਰ ਖੁਸ਼ਹਾਲ ਸਿੰਘ ਦਹੀਆ ਦੀ ਸ਼ਹਾਦਤ, ਉਹਦੀ ਕੁਰਬਾਨੀ, ਉਹਦੀ ਇਸ ਸੀਸ ਦੇਣ ਦੀ ਗੱਲ ਨੂੰ ਬਿਲਕੁਲ ਕਿਤੇ ਵੀ ਲਾਈਟ 'ਚ ਨਹੀਂ ਆਇਆ। ਸੋ ਇੰਨੀ ਕੁ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।